ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰੇ ਦੇਸਾਂ ਵਿਦੇਸਾਂ ਵਿੱਚ ਰਹਿੰਦੇ ਪੰਜਾਬੀ ਭਰਾਵੋ ਅਤੇ ਪੰਜਾਬ ਵਿੱਚ ਬੈਠੇ ਮੇਰੇ ਪੰਜਾਬੀ ਭਰਾਵੋ ਤੇ ਹਿੰਦੂ ਸ਼ਿਵ ਦੇ ਭਗਤੋ, ਅੱਜ ਮੈਂ ਕਥਾ ਸੁਣਾਉਣ ਜਾ ਰਿਹਾ ਸ਼ਿਵ ਭੋਲੇ ਸ਼ੰਕਰ ਦੀ, ਕਿਉਂਕਿ ਉਹਨਾਂ ਨੇ ਲੰਕਾ ਬਣਵਾਈ ਤੀ। ਜਦ ਸ਼ਿਵ ਜੀ ਮਹਾਰਾਜ ਜੀ ਇੱਕ ਪੁਰੀ 'ਚ ਬੈਠੇ ਨੇ ਤਾਂ ਮਾਤਾ ਪਾਰਵਤੀ ਕਹਿਣ ਲੱਗੇ, ਹੇ ਸ਼ਿਵ ਭੋਲੇ, ਆਪਾਂ ਵੀ ਇੰਨਾ ਸੋਹਣਾ ਮੰਦਿਰ ਬਣਾਈਏ, ਉਹਦੇ ਵਿੱਚ ਰਿਹਾ ਕਰੀਏ। ਕਿਉਂ ਪਾਰਵਤੀ ਹਿੰਡ ਕਰ ਲੈਂਦੀ ਤੀ, ਉਹ ਸ਼ਿਵ ਭੋਲੇ ਨੂੰ ਪੂਰੀ ਕਰਨੀ ਪੈਂਦੀ ਤੀ। ਤਾਂ ਸ਼ਿਵ ਜੀ ਮਹਾਰਾਜ ਕਹਿਣ ਲੱਗੇ, ਹੋਏ ਨਾ ਪਾਰਵਤੀ, ਆਪਾਂ ਸਿਉਨੇ ਸਿਉਨਾ ਲਾ ਦਾਂਗੇ, ਸਿਉਨੇ ਦੀ ਲੰਕਾ ਬਣਵਾ ਦਾਂਗੇ। ਉਹਨਾਂ ਨੇ ਕੀ ਕਰਿਆ, ਲੰਕਾ ਬਣਾਉਣੀ ਸ਼ੁਰੂ ਕੀਤੀ ਤੇ ਲੰਕਾ ਵਿਸ਼ਵਕਰਮਾ ਜੀ ਬਣਾਉਣ ਲੱਗੇ। ਜਦੋਂ ਵਿਸ਼ਵਕਰਮਾ ਜੀ ਨੇ ਪੂਰ ਚਾੜ੍ਹਤਾ ਕੰਮ ਲੰਕਾ ਦਾ, ਤਾਂ ਸ਼ਿਵ ਭੋਲੇ ਜੀ ਨੂੰ ਕਹਿਣ ਲੱਗੇ ਵਿਸ਼ਵਕਰਮਾ ਜੀ, ਕਹਿੰਦੇ ਜੀ ਦੇਖੋ ਕੋਈ ਨੁਕਸ ਤਾਂ ਨਹੀਂ ਰਹਿ ਗਿਆ ਵਿੱਚ। ਜਦੋਂ ਕੋਈ ਮਿਸਤਰੀ ਨੁਕਸ ਛੱਡ ਦਿੰਦੇ ਨੇ, ਕੋਈ ਨਾ ਕੋਈ ਨੁਕਸ ਭੋਲੇ ਸ਼ੰਕਰ ਨੇ ਕੱਢ ਕੇ ਵਿਸ਼ਵਕਰਮਾ ਜੀ ਨੂੰ ਕਹਿਣ ਲੱਗੇ, ਕਹਿੰਦੇ ਹੇ ਵਿਸ਼ਵਕਰਮਾ ਜੀ, ਤੁਸੀਂ ਨੇ ਯਾਰ ਵੀ ਉਹ ਫਲਾਣਾ ਨੁਕਸ ਛੱਡਤਾ। ਤਾਂ ਕਹਿੰਦੇ ਫਿਰ ਹੁਣ ਫਿਰ ਠੀਕ ਕਰ ਦਾਂਗੇ ਜੀ। ਕਹਿੰਦੇ ਨਾ ਯਾਰ, ਮੈਂ ਕਹਿੰਦਾ ਤੈਨੂੰ ਸਰਾਪ ਦਿੰਦਾ। ਸ਼ਿਵ ਭੋਲੇ ਕਹਿਣ ਲੱਗੇ, ਕਹਿੰਦੇ ਕਾਹਦਾ? ਕਹਿੰਦੇ ਜਿਹੜੇ ਤੇਰੇ ਵਾਲੇ ਮਿਸਤਰੀ ਹੋਣਗੇ ਉਹਨਾਂ ਦਾ ਕਦੇ ਵੀ ਉਤਲਾ ਪੱਟ ਨਹੀਂ ਆਊਗਾ। ਤਾਂ ਵਿਸ਼ਵਕਰਮਾ ਜੀ ਕਹਿਣ ਲੱਗੇ, ਕਹਿੰਦੇ ਮੈਂ ਵੀ ਤੈਨੂੰ ਸਰਾਪ ਦਿੰਦਾ। ਕਹੋ ਦੋਏ ਦੇਵਤੇ ਤੇ। ਕਹਿੰਦਾ ਜੀ ਕੀ? ਸ਼ਿਵ ਭੋਲੇ ਕਹਿੰਦੇ ਤੂੰ ਕਿਹੜਾ ਦੇਂਗਾ? ਕਹਿੰਦਾ ਜਿਹੜੇ ਤੇਰੇ ਵਾਲੀ ਫੌਜ ਹੋਈ ਹੋਊਗੀ ਉਹ ਟੱਲੀਆਂ ਵਜਾਇਆ ਕਰੂਗੀ, ਕੁਰਸੀ ਤੇ ਉਹ ਵੀ ਨਹੀਂ ਬਹਿੰਦੇ। ਇਹ ਦੋਵਾਂ ਦੇ ਦੇਵਤਿਆਂ ਦੇ ਸਰਾਪ ਦਿੱਤੇ ਹੋਏ ਨੇ, ਦੋਵਾਂ ਟੱਲੀਆਂ ਵਾਲਿਆਂ ਨੂੰ ਤੇ ਮਿਸਤਰੀਆਂ ਨੂੰ। ਚਲੋ ਜੀ, ਜਦੋਂ ਲੰਕਾ 'ਚ ਉਹਨਾਂ ਨੇ ਰਹਿਣ ਦਾ ਆਪਦਾ ਦਿਨ ਆਏ ਤਾਂ ਪਾਰਵਤੀ ਕਹਿਣ ਲੱਗੀ, ਹੇ ਭੋਲੇ, ਵੀ ਆਪਾਂ ਪੰਡਤਾਂ ਨੂੰ ਰੋਟੀ ਖਵਾਈਏ ਪਹਿਲਾਂ, ਪੰਡਤਾਂ ਨੂੰ ਰੋਟੀ ਖਵਾਈਏ, ਫਿਰ ਆਪਾਂ ਬਿਰਾਜਮਾਨ ਹੋਵਾਂਗੇ ਲੰਕਾ 'ਚ। ਜਦੋਂ ਪੰਡਤਾਂ ਦਾ ਨਾਂ ਲਿਆ, ਸ਼ਿਵ ਭੋਲੇ ਨੇ ਕਿਹਾ ਵੀ ਇਹ ਤਾਂ ਉਹੀ ਗੱਲ ਹੋ ਗਈ, ਆਪਣੇ ਲਵੇ ਲੰਕਾ ਵੀ ਨਹੀਂ ਰਹਿਣੀ। ਚਲੋ ਜੀ, ਜਦੋਂ ਉਹਨਾਂ ਦਾ ਪੁਰੋਹਿਤ ਕੌਣ ਤੀ? ਰਾਵਣ। ਰਾਵਣ ਕੁਲ ਪੁਰੋਹਿਤ ਤੀ। ਜਦੋਂ ਪੰਡਤ ਬੁਲਾ ਲਏ, ਰਾਵਣ ਨਾਲ ਰੋਟੀ ਖਾਣ ਆ ਗਏ ਹੋਰ ਪੰਡਤ। ਜਦੋਂ ਪ੍ਰਸਾਦਾ ਪਾਣੀ ਛਕਿਆ ਤਾਂ ਸ਼ਿਵ ਭੋਲੇ ਕਹਿਣ ਲੱਗੇ, ਹਾਂ ਜੀ ਦੱਸੋ ਮਹਾਰਾਜ ਕੀ ਮੰਗਦੇ ਹੋ?
ਤਾਂ ਫਿਰ ਰਾਵਣ ਜੀ ਕਹਿਣ ਲੱਗੇ, ਕਹਿੰਦੇ ਬਸ ਮੰਗਦੇ ਤਾਂ ਕੀ ਆ, ਆਹ ਲੰਕਾ ਹੀ ਛੱਡ ਦੇ। ਤਾਂ ਉੱਥੋਂ ਲੰਕਾ ਸ਼ਿਵ ਭੋਲੇ ਨੇ ਇਹਨੂੰ ਦਾਨ ਕਰੀ ਤੀ ਰਾਵਣ ਨੂੰ। ਰਾਵਣ ਨੇ ਆਪ ਨਹੀਂ ਬਣਾਈ ਤੀ, ਰਾਵਣ ਨੇ ਆਪ ਨਹੀਂ ਬਣਾਈ ਤੀ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਇੰਨੀ ਸਟੋਰੀ ਨਾਲ ਇੱਥੋਂ ਸਮਾਪਤੀ ਕਰਦਾ। ਜੈ ਸ਼੍ਰੀ ਜੈ ਸ਼੍ਰੀ ਸ਼ਿਆਮ, ਜੈ ਸ਼੍ਰੀ ਰਾਮ।